ਅਗਰ ਤੁਸੀਂ ਵੀ ਇਟਲੀ ਜਾਣਾ ਚਾਹੁੰਦੇ ਹੋ ਅਤੇ ਉਹ ਵੀ ਬਿਨਾਂ ਕਿਸੇ ਯੂਨੀਵਰਸਿਟੀ ਅਤੇ ਕਾਲਜ ਫੀਸ ਤੋਂ, ਤਾਂ ਇਹ ਹੈ ਵੀਡੀਓ ਤੁਹਾਡੇ ਲਈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਓਪੀ ਗੋਇਲ, Etech Education Group, Immigration Service, Kotkapura ਤੋਂ। ਅੱਜ ਅਸੀਂ ਇਟਲੀ ਬਾਰੇ ਗੱਲ ਕਰਾਂਗੇ। ਇੱਕ ਨਵਾਂ ਟੌਪਿਕ ਲੈ ਕੇ ਤੁਹਾਡੇ ਨਾਲ ਗੱਲ ਕਰਾਂਗੇ। ਟੌਪਿਕ ਇਹ ਹੈ ਕਿ ਅਗਰ ਤੁਸੀਂ ਇਟਲੀ ਜਾਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਤੁਹਾਡੇ ਲਈ ਅਜਿਹੀਆਂ ਯੂਨੀਵਰਸਿਟੀ ਕਾਲਜ ਹਨ ਜਿਸ ਦੇ ਵਿੱਚ ਤੁਸੀਂ ਕੋਈ ਕਾਲਜ ਫੀਸ ਪੇ ਨਹੀਂ ਕਰਨੀ, ਕੋਈ ਯੂਨੀਵਰਸਿਟੀ ਫੀਸ ਪੇ ਨਹੀਂ ਕਰਨੀ। ਮਤਲਬ ਬਿਨਾਂ ਕਿਸੇ ਕਾਸਟ ਤੋਂ, ਬਿਨਾਂ ਕਿਸੇ ਯੂਨੀਵਰਸਿਟੀ ਕਾਲਜ ਦੀ ਫੀਸ ਤੋਂ ਤੁਸੀਂ ਇਟਲੀ ਜਾ ਸਕਦੇ ਹੋ। ਉਲਟਾ ਤੁਹਾਨੂੰ ਇਟਲੀ ਦੀਆਂ ਯੂਨੀਵਰਸਿਟੀ ਕਾਲਜਾਂ ਵੱਲੋਂ ਸੱਤ ਹਜ਼ਾਰ ਯੂਰੋ ਤੱਕ ਦੀਆਂ Scholarship ਦਿੱਤੀਆਂ ਜਾਣਗੀਆਂ। ਅਗਰ ਤੁਸੀਂ ਪਲੱਸ ਟੂ ਬੇਸ ਤੇ ਇਟਲੀ ਜਾਂਦੇ ਹੋ, ਮਤਲਬ ਬੈਚਲਰ ਡਿਗਰੀ ਲੈਂਦੇ ਹੋ, ਤਾਂ ਤੁਹਾਡਾ ਜਿਹੜਾ ਕੋਰਸ ਹੈ ਇਟਲੀ ਦੇ ਵਿੱਚ ਬੈਚਲਰ ਡਿਗਰੀ, ਉਹ ਤਿੰਨ ਤੋਂ ਚਾਰ ਸਾਲ ਦਾ ਹੋਏਗਾ। ਤਾਂ ਤੁਹਾਨੂੰ ਇਟਲੀ ਦੀ ਯੂਨੀਵਰਸਿਟੀ ਜਾਂ ਕਾਲਜ ਸੱਤ ਹਜ਼ਾਰ ਯੂਰੋ ਤੱਕ ਐਵਰੀ ਈਅਰ Scholarship ਤੁਹਾਨੂੰ ਪ੍ਰੋਵਾਈਡ ਕਰਵਾਉਣਗੀਆਂ। ਮਤਲਬ ਤੁਸੀਂ ਤਿੰਨ ਚਾਰ ਸਾਲ ਦਾ ਕੋਰਸ ਲੈਂਦੇ ਹੋ ਤਾਂ ਸੱਤ ਨੂੰ ਜਦੋਂ ਅਸੀਂ ਚਾਰ ਨਾਲ ਕਰਦੇ ਹਾਂ ਤਾਂ ਅਠਾਈ ਹਜ਼ਾਰ ਯੂਰੋ ਤੱਕ ਤੁਹਾਨੂੰ Scholarship ਮਿਲ ਸਕਦੀ ਹੈ। ਤਾਂ ਆਪਾਂ ਗੱਲ ਕਰੀਏ ਰੁਪਈਆਂ ਦੇ ਵਿੱਚ ਤਾਂ ਇਹ ਪੱਚੀ ਛੱਬੀ ਲੱਖ ਰੁਪਈਆ ਬਣਦਾ। ਮਤਲਬ ਫੀਸ ਯੂਨੀਵਰਸਿਟੀ ਕਾਲਜ ਨੇ ਕੋਈ ਲੈਣੀ ਨਹੀਂ, ਉਲਟਾ ਤੁਹਾਨੂੰ ਪੱਚੀ ਛੱਬੀ ਲੱਖ ਰੁਪਈਆ Scholarship ਵਜ਼ੀਫੇ ਦੇ ਰੂਪ ਦੇ ਵਿੱਚ ਵਾਪਸ ਦੇਣੀ ਹੈ। ਤੇ ਬਹੁਤ ਵਧੀਆ ਇੱਕ ਅਪਰਚੂਨਿਟੀ ਆ ਤੁਹਾਡੇ ਲਈ ਇਟਲੀ ਜਾਣ ਲਈ। ਇਟਲੀ ਜੋ ਕਿ ਇੱਕ ਸ਼ੈਨੇਗਨ ਦਾ ਪਾਰਟ ਹੈ, ਜਦੋਂ ਤੁਹਾਨੂੰ ਵੀਜ਼ਾ ਪ੍ਰਾਪਤ ਹੋਏਗਾ ਇਟਲੀ ਦਾ ਤਾਂ ਉਹ ਸ਼ੈਨੇਗਨ ਦਾ ਪ੍ਰਾਪਤ ਹੋਏਗਾ, ਮਤਲਬ ਛੱਬੀ ਕੰਟਰੀਆਂ ਦਾ। ਤਾਂ ਛੱਬੀ ਕੰਟਰੀਆਂ ਦੇ ਵਿੱਚ ਤੁਸੀਂ ਕਿਤੇ ਵੀ ਟਰੈਵਲ ਕਰ ਸਕਦੇ ਹੋ ਤੇ ਬਹੁਤ ਵਧੀਆ ਇਹ ਇੱਕ ਅਪਰਚੂਨਿਟੀ ਹੈ। ਅਗਰ ਤੁਸੀਂ ਮਾਸਟਰ ਡਿਗਰੀ ਤੇ ਜਾ ਰਹੇ ਹੋ ਤਾਂ ਤੁਹਾਨੂੰ ਦੋ ਸਾਲ ਦਾ ਪ੍ਰੋਗਰਾਮ ਮਿਲੇਗਾ ਤੇ ਦੋ ਸਾਲ ਤੱਕ ਤੁਹਾਨੂੰ ਜਿਹੜੀ ਹੈਗੀ ਆ ਉਹ Scholarship ਪ੍ਰਾਪਤ ਹੋਵੇਗੀ।
ਅਗਰ ਤੁਸੀਂ ਆਈਲੈਟਸ ਪੀਟੀਈ ਕੀਤੀ ਆ ਤਾਂ ਤੁਸੀਂ ਓਵਰਆਲ ਛੇ ਬੈਂਡ ਦੇ ਕੇ ਆਪਣਾ ਵੀਜ਼ਾ ਪ੍ਰਾਪਤ ਕਰ ਸਕਦੇ ਹੋ। ਅਗਰ ਤੁਸੀਂ ਆਈਲੈਟਸ ਜਾਂ ਪੀਟੀਈ ਨਹੀਂ ਕੀਤੀ ਤਾਂ ਤੁਸੀਂ ਐਮਓਆਈ ਦੇ ਕੇ ਵੀ ਆਪਣਾ ਵੀਜ਼ਾ ਪ੍ਰਾਪਤ ਕਰ ਸਕਦੇ ਹੋ। ਐਮਓਆਈ ਮਤਲਬ ਮੀਡੀਅਮ ਆਫ ਇੰਸਟਰਕਸ਼ਨ, ਤਾਂ ਉਸ ਦੇ ਨਾਲ ਵੀ ਤੁਸੀਂ ਆਪਣਾ ਵੀਜ਼ਾ ਪ੍ਰਾਪਤ ਕਰ ਸਕਦੇ ਹੋ। ਕੋਈ ਇੰਟਰਵਿਊ ਨਹੀਂ ਹੋਏਗੀ, ਕੋਈ ਬਹੁਤੇ ਡਾਕੂਮੈਂਟ ਨਹੀਂ ਹੋਣਗੇ, ਕੋਈ ਪੁਰਾਣੇ ਫੰਡਾਂ ਦੀ ਲੋੜ ਨਹੀਂ ਹੋਵੇਗੀ, ਕੋਈ ਜ਼ਿਆਦਾ ਸਮਾਂ ਨਹੀਂ ਲੱਗੇਗਾ। ਆਫਰ ਲੈਟਰ we with in week ਤੁਹਾਨੂੰ ਮਿਲ ਜੇਗੀ। ਪੈਸੇ ਵੀ ਬਹੁਤ ਘੱਟ, ਸਿਰਫ ਅਸੀਂ ਆਪਣੇ ਸਰਵਿਸ ਚਾਰਜ ਲਵਾਂਗੇ। ਤਾਂ ਇਹ ਬਹੁਤ ਵਧੀਆ ਅਪਰਚੂਨਿਟੀ ਆ ਤੁਹਾਡੇ ਕੋਲੇ ਇਟਲੀ ਜਾਣ ਦੀ। ਜ਼ਿਆਦਾ ਜਾਣਕਾਰੀ ਲਈ ਸਕਰੀਨ ਉੱਪਰ ਚੱਲ ਰਹੇ ਨੰਬਰਾਂ ਤੇ ਤੁਸੀਂ ਕਾਲ ਕਰਕੇ ਵੀ ਸਾਨੂੰ ਮਿਲ ਸਕਦੇ ਹੋ, ਜਾਂ ਫਿਰ ਸਕਰੀਨ ਉੱਪਰ ਚੱਲ ਰਹੇ ਐਡਰੈਸ ਉੱਪਰ ਵਿਜ਼ਿਟ ਕਰਕੇ ਵੀ ਤੁਸੀਂ ਸਾਨੂੰ ਮਿਲ ਕੇ ਆਪਣੀ ਪ੍ਰੋਪਰ ਅਸੈਸਮੈਂਟ ਕਰਵਾ ਸਕਦੇ ਹੋ। ਤਾਂ ਇਹ ਬਹੁਤ ਵਧੀਆ ਅਪਰਚੂਨਿਟੀ ਹੈ ਇਟਲੀ ਜਾਣ ਦੀ। ਤਾਂ ਸਕਰੀਨ ਉੱਪਰ ਚੱਲ ਰਹੇ ਨੰਬਰਾਂ ਤੇ ਹੁਣੇ ਕਾਲ ਕਰੋ ਅਤੇ ਆਪਣਾ ਇਟਲੀ ਜਾਣ ਦਾ ਸੁਪਨਾ ਪੂਰਾ ਕਰੋ। ਧੰਨਵਾਦ।